ਹਾਂਜੀ ਦੋਸਤੋ, ਹੁਣੇ ਹੁਣੇ ਸੂਈ ਇੱਕ ਆਪਾਂ ਤੁਹਾਨੂੰ ਚੰਗੀ ਵਹਿੜ ਦਿਖਾ ਰਹੇ ਆ, ਪੂਰੀ ਗੱਲਬਾਤ ਬਾਈ ਦੇ ਨਾਲ ਕਰਾਂਗੇ। ਖੜੇ ਆ ਜੀ ਪਿੰਡ ਮਹਿਰਾਜ ਪੱਤੀ ਕਰਮਚੰਦ, ਗੁਰਦੁਆਰਾ ਰਾਮਸਰੇ ਦੇ ਬਿਲਕੁਲ ਨੇੜੇ, ਬਾਈ ਗੁਰਮੀਤ ਦੇ ਘਰੋਂ ਮਿੱਤਰੋ ਇਹ ਵੀਡੀਓ ਬਣਾ ਰਹੇ ਆ। ਕਦੋਂ ਕੁ ਸੂਈ ਆ ਤੇ ਇਹਦੀ ਡਿਟੇਲ ਤਾਂ ਆਪਾਂ ਪੂਰੀ ਬਾਈ ਤੋਂ ਲੈਂਦੇ ਆ। ਜੇ ਕੱਦ ਕਾਠ ਦੀ ਗੱਲ ਕਰੀਏ ਤਾਂ ਠੀਕ ਹੈ, ਕੱਦ ਕਾਠ ਵੀ ਠੀਕ ਹੈ ਤੇ ਵਜਨ ਵੀ ਚੰਗਾ। ਥਣਲੇ ਵੀ ਦੀ ਮਿੱਤਰੋ ਪੂਰੀ ਸਾਫ਼ ਹੈ, ਕੱਲਾ ਕੱਲਾ ਥਣ ਹੈ, ਹਵਾਨਾ ਬਹੁਤ ਸੋਹਣਾ ਮਿੱਤਰੋ ਬਣਾਇਆ ਵਾ। ਤੇ ਕਰਦੇ ਹਾਂ ਪਹਿਲਾਂ ਗੱਲਬਾਤ, ਫਿਰ ਆਪਾਂ ਮਿੱਤਰੋ ਤੁਹਾਨੂੰ ਤੋਰ ਕੇ ਦਿਖਾਵਾਂਗੇ। ਹਾਂਜੀ ਬਾਈ ਗੁਰਮੀਤ, ਕੀ ਹਾਲ ਚਾਲ ਹੈ?
ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਸਾਰੇ ਚੈਨਲ।
ਸਤਿ ਸ਼੍ਰੀ ਅਕਾਲ। ਠੀਕ ਹੈ ਸਿੱਧਾ?
ਠੀਕ ਆ ਬਾਈ, ਠੀਕ ਆ।
ਪਹਿਲਾਂ ਗਾਂ ਦਾ ਸੂਆ ਕਿਹੜਾ ਜੀ?
ਸੂਆ ਦੂਜਾ ਵੀਰੇ ਦਾ।
ਦੂਜਾ ਸੂਆ।
ਹਾਂਜੀ।
ਕਦੋਂ ਕੁ ਸੂਈ ਆ, ਕਿੰਨਾ ਚਿਰ ਹੋ ਗਿਆ?
ਇਹ ਦੋ ਕੁ ਵਜੇ ਸੂਈ ਆ ਬਾਈ।
ਮਤਲਬ ਘੰਟਾ ਕੁ ਹੋ ਗਿਆ ਹਨਾ?
ਘੰਟਾ ਕੁ ਹੋਇਆ ਜੀ।
ਠੀਕ ਹੈ। ਬੱਚਾ ਮਗਰ?
ਬੱਚਾ ਮਗਰ ਬੱਸਾ ਜੀ।
ਮਗਰ ਬੱਚਾ।
ਹਾਂਜੀ।
ਠੀਕ ਹੈ। ਕਿੰਨਾ ਕੁ ਦੁੱਧ ਪਾ ਸਕਦੀ ਆ ਤੁਹਾਡਾ ਅੰਦਾਜ਼ਾ?
ਦੁੱਧ ਤਾਂ ਜੀ, ਦੁੱਧ ਬਾਰੇ ਆਪਾਂ ਕੋ ਆਪਾਂ ਲਿਆਉਣੇ ਆ, ਲੇਵਾ ਦੇਖੀ ਅਗਲੇ ਨੂੰ ਪਤਾ ਲੱਗ ਜੂਗਾ, ਜਾਣਕਾਰ ਬੰਦਾ ਉਹਨੂੰ ਪਤਾ ਹੀ ਹੈ।
ਠੀਕ ਹੈ।
ਹੈਂ।
ਹਾਂ, ਵੀ ਕਹਿ ਦੱਸਣਾ ਨਹੀਂ ਹਨਾ?
ਨਾ, ਆਪਾਂ ਹੁਣ ਐਵੇਂ ਕਹੀਏ ਪੱਚੀ ਕਿਲੋ, ਤੀਹ ਕਿਲੋ, ਅਗਲਾ ਕਹੇ ਪੰਦਰਾਂ, ਤੁਹਾਡੇ ਸਾਹਮਣੇ ਲੇਵਾ, ਲੇਵੇ ਹਿਸਾਬ ਨਾਲ ਦੁੱਧ ਕੱਢਣਾ ਆਪਾਂ ਜੀ।
ਹਾਂ, ਲੇਵਾ ਮਿੱਤਰੋ ਬਹੁਤ ਸੋਹਣਾ ਬਣਾਇਆ ਵਾ ਤੇ ਸਾਹੀਵਾਲ ਦਾ ਥੋੜਾ ਜਿਹਾ ਕ੍ਰੋਸਪਣ ਹੈ। ਸਰੀਰ ਦੀ ਬਣਤਰ ਬਹੁਤ ਚੰਗੀ ਆ, ਵਜਨ ਵੀ ਚੰਗਾ, ਚੰਗੀ ਸਮੀ ਵੀ ਹੈ। ਤੇ ਮਗਰ ਵੀ ਤੁਸੀਂ ਦੇਖ ਸਕਦੇ ਹੋ ਕਿੱਥੋਂ ਤਾਈਂ ਹਵਾਨਾ ਦੀ ਨਾ, ਤੇ ਅੱਗੇ ਨੂੰ ਵੀ ਬਹੁਤ ਹੈ। ਚੰਗਾ ਮੋਟਾ ਥਣ ਲੱਗਿਆ ਵਾ। ਇੱਕ ਵਾਰੀ ਤੋਰਦੇ ਆ, ਤੋਰਦੇ ਮਾੜਾ ਜਿਹਾ। ਸੋ ਬਣੇ ਰਹੋ ਮਿੱਤਰੋ ਆਪਣੇ ਚੈਨਲ ਦੇ ਨਾਲ। ਜੇਰ ਹਜੇ ਪੈਣੀ ਆ ਹਨਾ?
ਹਾਂਜੀ ਹਾਂਜੀ, ਠੰਡੀ ਸੀਲ ਬਹੁਤ ਆ ਜੀ।
ਠੰਡੀ ਸੀਲ ਫੁੱਲ ਹੈ, ਜੇਰ ਹਜੇ ਪੈਣੀ ਹੈ। ਤੇ ਦੁੱਧ ਮੇਰਾ ਅੰਦਾਜ਼ਾ ਵੀ ਵੀਹ ਕੁ ਲੀਟਰ ਦੇ ਕਰੀਬ ਕੱਢਣਾ ਚਾਹੀਦਾ ਅੱਗੇ।
ਹਾਂਜੀ ਹਾਂਜੀ, ਆਰਾਮ ਨਾਲ ਜੀ।
ਅੱਗੇ ਮੰਨ ਲਾ ਅਗਲੇ ਦੀ ਸਮਝ ਹੈ।
ਵੀਹ ਤੋਂ ਬਾਅਦ ਦੇ ਸਕਦੇ, ਘੱਟ ਨਹੀਂ ਵੀ ਆਪਾਂ ਤਾਂ ਕਹਿੰਦੇ ਨਹੀਂ ਵੀ ਚਲੋ।
ਚਲੋ ਆਪਾਂ
ਹਾਂ ਹਾਂ, ਆਪਾਂ ਘੱਟ ਹੀ ਦੱਸਾਂਗੇ ਬਈ, ਵੱਧ ਨਹੀਂ ਦੱਸਾਂਗੇ।
ਹਾਂ, ਕਿਲੋ ਦੋ ਕਿਲੋ ਆਪਾਂ ਘੱਟ ਹੀ ਮੰਨ ਕੇ ਚੱਲ ਗਏ ਹਨਾ।
ਹਾਂਜੀ ਹਾਂਜੀ।
ਵਜਨ ਵੀ ਚੰਗਾ ਤੇ ਮਿੱਤਰੋ ਮੁੱਲ ਜੀ। ਗਰਮੀ ਝੱਲਣ ਵਾਲੀ ਆ, ਜਿੱਥੇ ਮਰਜ਼ੀ ਬੰਨ੍ਹ ਦਿਓ ਮਿੱਤਰੋ, ਕੋਈ ਵੀ ਸਮੱਸਿਆ ਨਹੀਂ ਆਉਣੀ। ਜਿਹੜੇ ਭਰਾ ਨੇ ਇੱਕ ਦੋ ਪਸ਼ੂ ਰੱਖਣੇ ਆ, ਉਹਨਾਂ ਦੀ ਖਾਤਰ ਮਿੱਤਰੋ ਬਹੁਤ ਚੰਗੀ ਆ, ਕਿਉਂਕਿ ਇਹਦੀ ਫੈਟ ਵੀ ਫੁੱਲ ਹੋਣੀ ਆ, ਘੱਟੋ ਘੱਟ ਪੰਜ ਜ਼ੀਰੋ ਦੇ ਨੇੜੇ, ਚਾਰ ਸੱਤ ਛੇ। ਤੇ ਦੂਜੀ ਗੱਲ, ਦੁੱਧ ਵੀ ਅਠਾਰਾਂ ਵੀਹ ਲੀਟਰ ਦਾ ਮਿੱਤਰੋ ਨੇ ਖੁੱਲ੍ਹਾ ਕੱਢਣਾ, ਵੱਧ ਘੱਟ ਵੀ ਕਰ ਸਕਦੀ ਹੈ। ਨਾ ਮਿੱਤਰੋ ਛੇਤੀ ਛੇਤੀ ਰਿਪੀਟਰ ਹੋਵੇ ਤੇ ਨਾ ਹੀ ਮਿੱਤਰੋ ਗਰਮੀ ਮੰਨੇ, ਕਿਉਂਕਿ ਵੈਸੇ ਤਾਂ ਮੌਸਮ ਬਦਲ ਚੁੱਕਿਆ ਤੇ ਮਹੀਨੇ ਵੀਹ ਦਿਨ ਦਾ ਹੀ ਮਿੱਤਰੋ ਪੂਰਾ ਹੀ ਮੌਸਮ ਚੇਂਜ ਹੋ ਜਾਂਦਾ, ਕਿਉਂਕਿ ਅੱਧੀ ਭਾਦੋਂ ਨੂੰ ਮਿੱਤਰੋ ਫੁੱਲ ਮੌਸਮ ਚੇਂਜ ਹੋ ਜਾਂਦਾ। ਤੇ ਰੇਟ ਫਿਰ ਕੀ ਕਰਤਾ ਜੀ ਆਪਾਂ?
ਰੇਟ ਬਾਈ ਇਹਦਾ ਪਝੱਤਰ ਹਜ਼ਾਰ ਲੈਣ ਦੇਣ ਆ, ਰੇਟ ਨਹੀਂਗਾ, ਛੋੜ ਸੱਪਾ ਕਰਦੇ ਆ ਬਸ ਇਹ।
ਪਝੱਤਰ ਚੋਂ ਛੋਟ ਸੱਪਾ ਹੋ ਜੂ।
ਹਾਂ ਬਸ।
ਤੇ ਫੋਨ ਨੰਬਰ ਦੱਸ ਦਿਓ ਜੀ।
ਫੋਨ ਨੰਬਰ ਨੰਬਰ ਚੁਰਾਨਵੇਂ ਇੱਕ ਸੌ ਪਝੱਤਰ
ਚੁਰਾਨਵੇਂ ਇੱਕ ਪਝੱਤਰ ਸਤਵੰਜਾ ਨੌ ਛਪੰਜਾ, ਚੁਰਾਨਵੇਂ ਇੱਕ ਪਝੱਤਰ ਸਤਵੰਜਾ ਨੌ ਛਪੰਜਾ।
ਸਤਵੰਜਾ ਨੌ ਛਪੰਜਾ ਜੀ। ਛਪੰਜਾ। ਛਪੰਜਾ, ਹਾਂਜੀ।
ਪਿੰਡ ਹੈਗਾ ਜੀ ਮਹਿਰਾਜ ਪੱਤੀ ਕਰਮਚੰਦ, ਬਿਲਕੁਲ ਰਾਮਸਰੇ ਦੇ ਨੇੜੇ ਘਰ ਆ। ਤੁਸੀਂ ਦੇਖ ਸਕਦੇ ਹੋ ਰਾਮਸਰਾ ਗੁਰਦੁਆਰਾ ਦਿਸ ਰਿਹਾ। ਤੇ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ ਤਾਂ ਕਰ ਸਕਦੇ ਹੋ ਮਿੱਤਰੋ ਸੰਪਰਕ। ਜੇਕਰ ਕਿਸੇ ਭਰਾ ਨੇ ਵੀਡੀਓ ਬਣਵਾਉਣੀ ਹੈ ਤਾਂ ਆਪਣਾ ਨੰਬਰ ਹੈ ਜੀ ਅਠਾਨਵੇਂ ਸੱਤ ਸੌ ਚੌਵੀ ਬਿਆਸੀ ਇੱਕ ਸੌ ਚੌਵੀ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ ਜਿਹੜੇ ਭਰਾ ਜੁੜ ਜੁੜ ਰਹੇ ਨੇ, ਤੇ ਜਿਹੜੇ ਭਰਾਵਾਂ ਨੂੰ ਵੀਡੀਓ ਚੰਗੀਆਂ ਲੱਗਦੀਆਂ, ਲਾਈਕ ਕਮੈਂਟ ਜ਼ਰੂਰ ਕਰਕੇ ਦੱਸਿਆ ਕਰੋ। ਧੰਨਵਾਦ।